कल 23 तारीख दी है पिछले महीने दी कुछ नहीं बस आई कपड़े धोंदे ही घर ਤੇ ਜਿਹੜਾ ਸਾਡੀ ਗਲੀ ਚ ਤਾਂ ਹੁਣ ਆਪਾਂ ਘਰ ਮਸ਼ੀਨ ਲਾਈਏ ਤੇ ਉਹਦਾ ਪਾਣੀ ਗਲੀ ਹਲ ਜਾਂਦਾ ਤੇ ਉਹ ਉਹਨਾਂ ਦੇ ਘਰ ਸਾਡੇ ਆਪੋਜ਼ਿਟ ਹੈ ਸਾਹਮਣੇ ਆ ਸਾਡੇ ਘਰ ਕਿਉਂਕਿ ਉਹਨਾਂ ਦੇ ਘਰ ਲੈਂਦੇ ਸਿਰ ਤੇ ਪਾਣੀ ਲੈਂਦੇ ਸਿਰ ਬਸੇ ਜਾਣਾ ਹੈ ਨਾ ਤੇ ਉਹ ਪਾਣੀ ਉਹਨਾਂ ਦੇ ਘਰ ਹੋਰ ਖਰਾ ਹੋ ਗਿਆ ਕਿ ਪਾਣੀ ਨਾਈਆ ਜਿਆਦਾ ਹੈ ਤੇ ਉਸੇ ਕਰਕੇ ਉਹਨਾਂ ਕੋਠੇ ਸੜੀਆਂ ਤੇ ਉਹਨਾਂ ਨੇ ਦੇਖ ਲਿਆ ਵੀ ਤੂੰ ਇਹ ਜਾਣ ਕੇ ਪਾਣੀ ਸੁੱਟਿਆ ਤੇ ਇਸੇ ਗੱਲ ਤੇ ਸਾਨੂੰ ਗਾਲਾਂ ਕੱਢਣ ਲੱਗੀ ਆਪਾਂ ਉਹਨਾਂ ਤੇ ਕਿਹਾ ਕੋਈ ਨਾ ਅਸੀਂ ਆਪਾਂ ਝਾੜੂ ਫੇਰ ਦਿੰਦੇ ਆ ਕਰ ਦਿੰਦੇ ਆ ਸਾਫ ਪਰ ਉਹ ਨਹੀਂ ਮੰਨੀਆਂ ਉਹ ਮਾਮਾ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ ਉਹਨਾਂ ਨੇ ਮੇਰੇ ਸਾਨੂੰ ਗਾਲਾਂ ਕੱਢੀਆਂ ਇੰਨੀ ਗੱਲ ਤੋਂ ਪਹਿਲਾਂ ਉਹ ਉਹ ਤਿੱਲੇ ਜਾਣੀਆਂ ਆ ਕੇ ਮੇਰੇ ਹੱਥੀ ਪੈ ਗਿਆ ਤੇ ਮੁੰਡੇ ਮੁੰਡੇ ਉਹਨਾਂ ਦੇ ਨੇ ਮੇਰੇ ਹੱਥੀ ਤੇ ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਹੈ ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾ ਕੀਤਾ ਤੇ ਅੰਦਰ ਬੜੀ ਆਪਣੇ ਤੇ ਇਹ ਜਿਹੜਾ ਉਹ ਮੇਰਾ ਦੇਰ ਆਇਆ ਉਹਨੇ ਮੈਨੂੰ ਵੀ ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ ਮੈਂ ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਇਹ ਇਹ ਉਹਨਾਂ ਨੂੰ ਸਮਝਾ ਕੇ ਗਏ ਚਲੋ ਔਰ ਹੱਥ ਹੱਥ ਜੋੜੇ ਮੇਰੇ ਹਸਬੰਦ ਨੇ ਵੀ ਹੱਥ ਜੋੜੇ ਅਸੀਂ ਨਹੀਂ ਲੜਨਾ ਤੁਹਾਡੇ ਨਾਲ ਹੱਥ ਜੋੜੇ ਤੇ ਸਾਨੂੰ ਲੱਗੇ ਚਲੋ ਸਾਰਾ ਕੁਝ ਹੋ ਗਿਆ ਉਹ ਵੀ ਆਪਣੇ ਘਰ ਵੜ ਗਿਆ ਸੀ ਵੀ ਆਪਣੇ ਘਰ ਵੜ ਗਏ ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗੇ ਸਾਰੇ ਕੋ ਸਾਨੂੰ ਗਿਆ ਸਾਰੇ ਸਾਰੇ ਕੋ ਠੀਕ ਹੋ ਗਿਆ ਪਰ ਉਸ ਤੋਂ ਬਾਅਦ ਮੈਂ ਆਪਾਂ ਸਾਰੇ ਹੰਦਾ ਵੀ ਉਸ ਤੋਂ ਬਾਅਦ ਪਤਾ ਨਹੀਂ ਚਾਲਕ 3-4 ਜਾਣੇ ਹੀ ਉਹਨਾਂ ਨੇ ਮੇਰਾ ਤੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੀ ਸ਼ੇਕ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ ਉਹਰੇ ਤੇਰ ਤੇ 3-4 ਕਿਰਚਾ ਮਾਰਿਆ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ 100 ਲੱਖ ਸਲੱਖਾਂ ਉਹਨਾਂ ਦੇ ਪਿਓ ਦਾ ਨਾਮ ਬਾਕੀ ਬੇਪਛਾਨੇ ਆ ਬਾਕੀ ਉਹਨਾਂ ਦੇ ਨਾਮ ਹੀ ਆਏਗੇ ਅਸੀਂ ਜਦਨ 23 ਤਰੀਕ ਨੂੰ ਅਸੀਂ ਪਰਚਾ ਦੇਣ ਗਏ ਸੀ ਸਿੰਘ ਕੋਲ ਇਹੀ ਹੋਤੀ ਹੈ ਸਾਡਾ ਮੈਡੀਕਲ ਵਗੈਰਾ ਹੋਇਆ ਉਸ ਤੋਂ ਬਾਅਦ ਇਹ 1 2 ਦਿਨ ਬਾਅਦ ਫੁੱਲ ਸਾਈਟ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਕਿ ਉਹਨਾਂ ਦੇ ਘਰ ਕੋਈ ਵੀ ਨਹੀਂ ਉਸ ਤੋਂ ਬਾਅਦ ਸਿਰਫ ਮੈਂ ਠਾਇਆਂ ਦਿਨਾਂ ਵਿੱਚ ਜਾਂ ਤਿੰਨ ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਦੇ ਘਰ ਆਂਦੀ ਹੈ ਉਹਨਾਂ ਨੂੰ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਜਿਹੜਿਆਂ ਨੇ ਹਮਲਾ ਕੀਤਾ ਉਹ ਖੁੱਲੇ ਹੋ ਗਸ਼ਰੀਆਂ ਫਿਰਦੇ ਪਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਉਹ ਕਹਿੰਦੇ ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜਕਾ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ ਸਾਡੀ ਕੋਈ ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ ਪੁਲਿਸ ਨੂੰ ਕੋਈ ਨਹੀਂ ਖਾਦਾ ਬਾਸ ਯੂਥ ਪ੍ਰੈਜੈਂਟ ਆਲ ਇੰਡੀਆ ਸਾਂਸਪਾਸਾ ਸੰਗ ਸਮਾਜ ਤੋਂ ਰੌਣਕੀਰਾ ਮਾਲਾ ਅੱਜ ਸਾਡਾ ਸਾਰਾ ਸਮਾਜਰਾ ਔਰ ਸਾਡੀਆਂ ਹੋਰ ਵੀ ਜਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚੀਆਂ ਨੇ ਕੁਝ ਦਿਨ ਪਹਿਲਾਂ 26 ਤਿੰਨ 25 ਨੂੰ ਪਿੰਡ ਪੁਨਿਆਰ ਦੇ ਵਿੱਚ ਇੱਕ சாਸੀ ਸਮਾਜ ਦਾ ਨੌਜਵਾਨ ਲੜਕਾ ਜੋ ਬਹੁਤ ਹੀ ਮਾਤਰ ਅਲ ਗਰੀਬ ਪਰਿਵਾਰ ਤੋਂ ਐ ਸੀ ਔਰ ਉਹਨੂੰ ਤਣਾੜ ਲੋਕਾਂ ਨੇ ਜੋ ਯਰਨੋ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਤਣਾੜ ਲੋਕਾਂ ਨੇ ਬਿਨਾਂ ਵਜੋਂ ਕਿਰਚਾ ਮਾਰ ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਨੁਸਕਾਂ ਲਗੀਆਂ ਜੋ ਅੱਜ ਵੀ ਉਹ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਆ ਔਰ ਜੋ ਉਸਦੇ ਪਰਿਵਾਰ ਨੇ ਉਸਦੀ ਮਾਤਾ ਨੇ ਬਿਆਨ ਲਿਖਵਾਏ ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ ਉਹਦੇ ਕੱਪੜੇ ਵੀ ਪਾੜੇ ਗਏ ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾਨਗਰਾਂ ਸੱਚ ਨੂੰ ਉਹਦੇ ਬਿਆਨ ਨਹੀਂ ਲਿਖੇ ਗਏ ਜੋ ਧਾਰਾ ਲੱਗਣੀਆਂ ਚਾਹੀਦੀਆਂ ਸੀ ਉਹ ਧਾਰਾ ਨਹੀਂ ਲਾਈਆਂ ਗਈਆਂ ਔਰ ਇਹ ਸਾਰੀਆਂ ਜਥੇਬੰਦੀਆਂ ਔਰ ਸਮਾਜ ਮੰਗ ਕਰਦਾ ਕਿ ਉਹਨਾਂ ਤਣਾੜ ਲੋਕਾਂ ਦੇ ਖਿਲਾਫ 307 ਦਾ ਪਰਚਾ ਦਰਜ ਕੀਤਾ ਜਾਵੇ ਔਰ ਐਸਸੀ ਐਸਟੀ ਐਕਟ ਜਿਹੜਾ ਵਾ ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਫਾਈ ਦੇ ਉੱਤੇ ਹੀ ਕਿ ਗਰੀਬ ਉੱਤੇ ਰੋਪ ਝਾੜਨ ਵਾਲੀ ਗੱਲ ਹੋਈ ਆ ਕਿ ਇਹ ਗਰੀਬ ਹੈਗਾ ਮਤਲਬ ਇਹਨੇ ਨਹੀਂ ਆਉਣਾ ਇਹਦਾ ਕੋਈ ਵਾਲੀਵਾਸ ਨਹੀਂ ਆ ਇਸੇ ਗੱਲੋਂ ਫੜ ਕੇ ਤੁ ਤੁ ਮਹਿਮਾ ਉਰ ਤੋਂ ਝਗੜਾ ਵੱਧ ਗਿਆ ਉਹਨਾਂ ਕਿਰਚਾ ਮਾਰ ਕੇ ਸਾਰੀਆਂ ਫੋਟੋ ਵੀਡੀਓ ਕਰਕੇ ਕਿਰਚਾ ਮਾਰ ਕੇ ਉਹਨੂੰ ਕਾਫੀ ਜ਼ਖਮੀ ਗੰਭੀਰ ਜ਼ਖਮੀਆਂ ਨੂੰ ਕਰ ਦਿੱਤਾ ਇਹ ਅੱਜ ਮੰਗ ਕਰਦੇ ਆ ਕਿ ਉਹ ਜਿਹੜੇ ਧਨਾੜ ਲੋਕ ਨੇ ਗੁੰਡੇ ਨਾ ਨਾ ਕਵਾਂਗਾ ਕਿ ਜਿਹੜੇ ਗੁੰਡੇ ਨੇ ਜਿਹੜੇ ਗੈਂਗਸਟਰ ਨੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਆ ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਡੇ ਸਮਾਜ ਨੂੰ ਸਾਫ ਦਵੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ